ਫਿਰੋਜ਼ਪੁਰ ਦੇ ਕਸਬਾ ਗੁਰੂ ਹਰਸਹਾਏ ਦੇ ਪਿੰਡ ਤਰੰਡੀ ਤੋਂ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਫਿਰੋਜ਼ਪੁਰ ਦੇ ਆਪ ਸਰਪੰਚ ਤੇ ਆਗੂ ਜਸ਼ਨ ਬਾਵਾ ਨੇ ਖੁਦ ਨੂੰ ਬੀਤੀ ਰਾਤ ਗੋਲੀ ਮਾਰ ਕੇ ਖੁਦ ਦੀ ਜਾਨ ਲੈ ਲਈ ਤੇ ਖੁਦਕੁਸ਼ੀ ਕਰਨ ਤੋਂ ਪਹਿਲਾਂ ਜਸ਼ਨ ਨੇ ਜਾਣਕਾਰੀ ਮੁਤਾਬਕ ਆਪਣੇ ਸੋਸ਼ਲ ਮੀਡੀਆ ਤੇ ਇੱਕ ਤਸਵੀਰ ਸਾਂਝੀ ਕਰਦੇ ਪ੍ਰਕਾਸ਼ ਸਾਥੀ ਦੀ ਗਜ਼ਲ ਲਿਖੀ। ਤਸਵੀਰ 'ਚ ਤੁਸੀਂ ਵੇਖ ਸਕਦੇ ਹੋ ਜਸ਼ਨ ਦੀ ਫੋਟੋ ਹੈ ਤੇ ਉੱਪਰ ਉਹਨਾਂ ਵੱਲੋਂ ਗਜ਼ਲ ਲਿਖੀ ਗਈ ਹੈ, ਜਿਸ 'ਚ ਲਿਖਿਆ ਗਿਆ, ਜਦੋਂ ਮੇਰੀ ਅਰਥੀ ਉਠਾ ਕੇ ਚੱਲਣਗੇ, ਮੇਰੇ ਯਾਰ ਸਭ ਹੁੰਮ ਹੁਮਾ ਕੇ ਚੱਲਣਗੇ। ਚੱਲਣਗੇ ਮੇਰੇ ਨਾਲ ਦੁਸ਼ਮਣ ਵੀ ਮੇਰੇ, ਇਹ ਵੱਖਰੀ ਗੱਲ ਹੈ ਮੁਸਕਰਾ ਕੇ ਚੱਲਣਗੇ। ਰਹੀਆਂ ਤਨ ਤੇ ਲੀਰਾਂ ਮੇਰੇ, ਜ਼ਿੰਦਗੀ ਭਰ ਮਰਨ ਬਾਅਦ ਮੈਨੂੰ ਸਜਾ ਕੇ ਚੱਲਣਗੇ। ਜਿਨ੍ਹਾਂ ਦੇ ਮੈਂ ਪੈਰਾਂ 'ਚ ਰੁਲਦਾ ਰਿਹਾ ਹਾਂ, ਉਹ ਹੱਥਾਂ 'ਤੇ ਮੈਨੂੰ ਉਠਾ ਕੇ ਚੱਲਣਗੇ। ਮੇਰੇ ਯਾਰ ਮੋਢਾ ਵਟਾਣ ਬਹਾਨੇ ਤੇਰੇ ਦਰ 'ਤੇ ਸਜਦਾ ਕਰਕੇ ਚੱਲਣਗੇ। ਬਿਠਾਇਆ ਜਿਨ੍ਹਾਂ ਨੂੰ ਮੈਂ ਪਲਕਾਂ ਦੀ ਛਾਵੇਂ, ਉਹ ਬਲਦੀ ਹੋਈ ਅੱਗ 'ਤੇ ਬਿਠਾ ਕੇ ਚੱਲਣਗੇ। ਗਜ਼ਲ ਪ੍ਰਕਾਸ਼ ਸਾਥੀ। ਤਾਂ ਜਸ਼ਨ ਵੱਲੋਂ ਲਿਖੀ ਗਈ ਇਹ ਗਜ਼ਲ ਸਾਫ਼ ਬਿਆਨ ਕਰਦੀ ਹੈ ਕਿ ਜਸ਼ਨ ਕਿਸੇ ਚੀਜ਼ ਤੋਂ ਪਰੇਸ਼ਾਨ ਸੀ ਤੇ ਪਹਿਲਾਂ ਹੀ ਖੁਦ ਨੂੰ ਖਤਮ ਕਰਨ ਬਾਰੇ ਸੋਚ ਚੁੱਕੇ ਸੀ, ਜਿਸ ਤੋਂ ਬਾਅਦ ਹੀ ਜਸ਼ਨ ਨੇ ਖੌਫਨਾਕ ਕਦਮ ਚੁੱਕਿਆ। ਇਸ ਤੇ ਹੀ ਪੁਲਿਸ ਤੇ ਉਹਨਾਂ ਦੀ ਮਾਤਾ ਜੀ ਦਾ ਸੁਣੋ ਕੀ ਕੁਝ ਕਹਿਣਾ ਹੈ।
ਜਿਹੜੇ ਹੈਗੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਜਸ਼ਨਪ੍ਰੀਤ ਸਿੰਘ ਸਰਪੰਚ ਪਿੰਡ ਤਿਰੜਾ ਦੀ ਜਿਹੜੀ ਹੈਗੀ ਰਾਤ ਡੈਥ ਹੋ ਗਈ ਹੈ। ਤੇ ਜਦੋਂ ਅਸੀਂ ਮੌਕੇ 'ਤੇ ਆਏ ਹਾਂ, ਮੇਰੇ ਨਾਲ ਐਸ ਐਚ ਓ, ਅਸੀਂ ਪਿੰਡ ਪਹੁੰਚੇ ਹਾਂ। ਤਰਸੇਮ ਲਾਲ ਜਿਹੜੇ ਉਹਦੇ ਫਾਦਰ ਨੇ, ਉਹਦੇ ਫਾਦਰ ਨੇ ਬਿਆਨ ਲਿਖਾਇਆ ਵੀ ਰਾਤ ਉਹ ਰੋਟੀ ਅਸੀਂ ਇਕੱਠੇ ਖਾਧੀ ਹੈ। ਇਕੱਠੇ ਖਾਣ ਤੋਂ ਬਾਅਦ ਜਦੋਂ ਉਹ ਬਾਥਰੂਮ ਜਾ ਕੇ ਆਇਆ, ਉਹਦੇ ਹੱਥ ਹੱਥ ਦੇ ਵਿੱਚ ਜਿਹੜਾ ਹੈਗਾ ਪਿਸਟਲ ਸੀ, ਉਹਦਾ ਲਾਇਸੈਂਸੀ ਪਿਸਟਲ ਸੀ। ਲਾਇਸੈਂਸੀ ਪਿਸਟਲ ਨਾਲ ਹੀ ਬਾਏ ਕਰਕੇ ਤੇ ਉਹਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਜਿਹੜੀ ਹੈ ਉਹ ਸਮਾਪਤ ਕਰ
ਆਤਮ ਹੱਤਿਆ ਕੀ ਕਾਰਨ ਦੱਸਿਆ ਜਾ ਰਿਹਾ ਜੀ?
ਆਤਮ ਹੱਤਿਆ ਉਹਨਾਂ ਨੇ ਕਿਹਾ ਵੀ ਇਸ ਬਾਰੇ ਸਾਨੂੰ ਕਿਸੇ ਤੇ ਕੋਈ ਉਹ ਨਹੀਂ ਹੈ, ਕਿਉਂ ਹੋਈ ਹੈ ਇਸ ਬਾਰੇ ਉਹੀ ਜਾਣਦਾ। ਤੇ ਨਾ ਅਸੀਂ ਕਿਸੇ ਦੇ ਖਿਲਾਫ ਕਾਰਵਾਈ ਕਰਾਉਣੀ ਚਾਹੁੰਦੇ, ਨਾ ਅਸੀਂ ਕਿਸੇ ਦੇ ਖਿਲਾਫ ਪੋਸਟਮਾਰਟਮ, ਅਸੀਂ ਆਪਣੇ ਬੱਚੇ ਦਾ ਪੋਸਟਮਾਰਟਮ ਨਹੀਂ ਕਰਾਉਣਾ ਚਾਹੁੰਦੇ। ਇਸ ਸੰਬੰਧੀ ਉਹਨਾਂ ਨੇ ਐਸਡੀਐਮ ਸਾਹਿਬ ਨੂੰ ਵੀ ਲਿਖ ਕੇ ਦਿੱਤਾ, ਜਿਹੜਾ ਕਿ ਉੱਥੋਂ ਵੀ ਨਿਯਮਾਂ ਅਨੁਸਾਰ ਜਿਹੜੀ ਕਾਰਵਾਈ ਕਰਨ ਦਾ ਹੁਕਮ ਹੋਇਆ। ਅਸੀਂ ਜਿਹੜੀ ਹੈਗੀ ਐਸਡੀਐਮ ਸਾਹਿਬ ਦੇ ਹੁਕਮ ਅਕੋਰਡਿੰਗ ਜਿਹੜੀ ਡੈੱਡ ਬੋਡੀ ਹੈਗੀ ਹੈ ਵਾਰਸਾਂ ਦੇ ਹਵਾਲੇ ਕਰਤੀ ਹੈ। ਸਾਡੇ ਵੱਲੋਂ ਜਿਹੜੀ ਇੱਕ ਸੌ ਚੁਹੱਤਰ ਦੀ ਜਿਹੜੀ ਹੈ ਕਾਰਵਾਈ ਕੀਤੀ ਗਈ।
ਇਲਾਕੇ ਵਿੱਚ ਚਰਚਾ ਇਹ ਫੈਲੀ ਹੋਈ ਹੈ ਕਿ ਕਿਸੇ ਵੱਲੋਂ ਟੌਰਚਰ ਕੀਤਾ ਜਾ ਰਿਹਾ ਸੀ ਮੈਂਟਲੀ ਤੌਰ ਤੇ ਉਹਨੂੰ।
ਉਹ ਦੇਖੋ, ਜਿਹਨੇ ਮੂੰਹ ਦੀਆਂ ਗੱਲਾਂ ਨੇ, ਉਹ ਅਸੀਂ ਉਹਨਾਂ ਸਾਨੂੰ ਉਹਨਾਂ ਦੇ ਨਾਲ ਨਹੀਂ ਹੈਗਾ, ਸਾਨੂੰ ਤਾਂ ਪਰਿਵਾਰ ਦੇ ਨਾਲ ਹੈ। ਜੋ ਪਰਿਵਾਰ ਨੇ ਸਾਨੂੰ ਸਟੇਟਮੈਂਟ ਲਿਖਾਈ ਹੈ, ਅਸੀਂ ਉਸ ਮੁਤਾਬਕ ਜੋ ਵੀ ਹੈ ਬਣਦੀ ਕਾਰਵਾਈ ਕੀਤੀ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ?
ਇੱਕ ਸੌ ਚੁਹੱਤਰ ਦੀ ਕਾਰਵਾਈ ਆਲਰੇਡੀ ਦੱਸਿਆ।
ਕੀ ਭਾਣਾ ਕੀ ਵਰਤਿਆ ਜੀ?
ਭਾਣਾ ਕੋਈ ਨਹੀਂ ਵਰਤਿਆ, ਇੱਥੋਂ ਕੋਈ ਚੰਗਾ ਭਲਾ ਉੱਥੇ ਗਿਆ ਹੈ, ਬੁੱਢੇ ਸਾਹਿਬ ਗਿਆ ਹੈ। ਮਗਰ ਇਹਨਾਂ ਦੇ ਪੀਏ ਨੇ ਪਤਾ ਨਹੀਂ ਕਿਹੜੇ ਨੇ ਫੋਨ ਕਰਤਾ, ਉਹ ਕੁਲਦੀਪ ਸਿੰਘ ਪਿੰਡੋਂ ਜਿਹੜਾ, ਉਹਨੇ ਆਪਦੇ ਘਰੇ ਸਰਾਰੀ ਨੂੰ ਬੁਲਾਇਆ ਹੈ। ਇਹਦੇ ਦਿਲ ਤੇ ਗੱਲ ਲਾ ਲਈ ਬਸ। ਇੱਥੇ ਸਾਡੇ ਨਾਲ ਇਹਨੇ ਕੋਈ ਗੱਲ ਨਹੀਂ ਕੀਤੀ, ਬਸ ਇੱਕ ਦੋ ਫੁਲਕੇ ਖਾਦੇ ਨੇ, ਘਰੇ ਆ ਕੇ ਅੰਦਰ ਪੈ ਗਿਆ ਹੈ। ਅਸੀਂ ਕਿਹਾ ਚੱਲ ਕੋਈ ਨਹੀਂ ਪਿਆ, ਅੱਗੇ ਪੈ ਜਾਂਦਾ, ਫੋਨ ਤੇ ਲੱਗਾ ਅਸੀਂ ਕਿਹਾ ਚੱਲ ਪਿਆ ਹੈ, ਬਸ ਅੰਦਰੋਂ ਉੱਠਿਆ ਆਇਆ ਹੈ ਤੇ ਪਿਸਟਲ ਰੱਖ ਲਿਆ ਇੱਥੇ ਤੇ ਉਹ ਉਹ ਪਾ ਗਿਆ ਸਾਰੇ ਸਿਰ 'ਚ। ਅਸੀਂ ਪੜ੍ਹੇ ਨਹੀਂ, ਸਾਨੂੰ ਪਤਾ ਲੱਗਾ।
ਤੁਹਾਨੂੰ ਲਾਸਟ ਟਾਈਮ ਕੀ ਕਹਿ ਕੇ ਗਿਆ? ਕੋਈ ਸ਼ਬਦ ਬੋਲੇ ਸੀ ਲਾਸਟ ਟਾਈਮ? ਲਾਸਟ ਟਾਈਮ ਕੁਝ ਬੋਲਿਆ ਸੀ ਤੁਹਾਨੂੰ ਜਦੋਂ ਪਿਸਟਲ ਉਹਨੇ ਫੜਿਆ?
ਸਾਨੂੰ ਕਹਿੰਦਾ ਸੀ ਪਾਏ, ਮੈਂ ਚੱਲਿਆ ਜੇ। ਮੈਂ ਬਸ ਕਾਰਵਾਈ ਸਾਰੀ ਕੋਰ ਮੇਰੇ ਕੋਰ ਕੋ ਪੂਰੇ ਹੋ ਗਏ ਨੇ, ਮੈਂ ਚੱਲਿਆ ਜੀ।
ਇਹ ਸਾਰਾ
ਉਹਨੂੰ ਕਿਸ ਗੱਲ ਦੀ ਪਰੇਸ਼ਾਨੀ, ਕਿਸ ਗੱਲ ਦੀ ਸੀ?
ਉਹਨੂੰ ਸਰਪੰਚੀ ਦੀ ਪਰੇਸ਼ਾਨੀ ਸੀ, ਟੈਨਸ਼ਨ ਲੈ ਗਿਆ।
ਇਹ ਸਾਰਾ ਕੀਤਾ ਕਰਾਇਆ ਉਹਨਾਂ ਦੇ ਪੀਏ ਵੱਲੋਂ ਕੀਤਾ ਗਿਆ ਸੀ?
ਹਾਂਜੀ, ਉਹਨਾਂ ਦੇ ਪੀਏ ਨੇ ਮਗਰ ਫੋਨ ਕੀਤਾ ਸਰ ਜੀ ਗੱਲ ਉੱਥੇ ਬਾਬਾ ਬੁੱਢਾ ਸਾਹਿਬ ਗਏ ਨੇ ਨਾ, ਉੱਥੇ ਫੋਨ ਗਿਆ।
ਉਹ ਕੋਈ ਪਤਾ ਲੱਗਿਆ ਪੀਏ ਕੀ ਕਹਿੰਦਾ ਸੀ ਜੀ?
ਬਾਬਾ ਨੂੰ ਨਹੀਂ ਪਤਾ ਲੱਗਾ।
ਤਾਂ ਜਸ਼ਨ ਨੇ ਖੌਫਨਾਕ ਕਦਮ ਕਿਉਂ ਚੁੱਕਿਆ, ਇਹ ਹਜੇ ਵੀ ਸਾਫ਼ ਨਹੀਂ ਹੋਇਆ। ਜਸ਼ਨ ਦੇ ਖੁਦਕੁਸ਼ੀ ਦਾ ਕਾਰਨ ਹਜੇ ਕਿਸੇ ਨੂੰ ਵੀ ਨਹੀਂ ਪਤਾ ਹੈ, ਨਾ ਹੀ ਘਰਦਿਆਂ ਨੂੰ ਤੇ ਨਾ ਹੀ ਕਿਸੇ ਹੋਰ ਨੂੰ। ਪੁਲਿਸ ਮਾਮਲੇ ਦੀ ਡੂੰਘਾਈ ਨਾਲ ਜਾਂਚ ਕਰ ਰਹੀ ਹੈ ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਇਸ ਤੇ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਜਸ਼ਨ ਨੇ ਆਖਿਰ ਇਹ ਖੌਫਨਾਕ ਕਦਮ ਕਿਉਂ ਚੁੱਕਿਆ, ਕਿਉਂ ਖੁਦ ਦੀ ਜਾਨ ਲਈ, ਇਹ ਹਜੇ ਸਾਫ਼ ਨਹੀਂ ਹੋਇਆ। ਲੇਕਿਨ ਜਸ਼ਨ ਵੱਲੋਂ ਲਿਖੀ ਗਈ ਇੱਕ ਗਜ਼ਲ ਬਹੁਤ ਕੁਝ ਬਿਆਨ ਕਰਦੀ ਹੈ ਤੇ ਵੱਡੇ ਸਵਾਲ ਵੀ ਚੁੱਕਦੀ ਹੈ ਕਿ ਆਖਿਰ ਇਹੋ ਜਿਹਾ ਜਸ਼ਨ ਨਾਲ ਕੀ ਹੋਇਆ ਸੀਗਾ ਜਿਸ ਕਾਰਨ ਉਹ ਪਰੇਸ਼ਾਨ ਸੀਗੇ, ਜਾਂ ਫਿਰ ਇੱਦਾਂ ਦਾ ਕੀ ਹੋਇਆ ਸੀ ਕਿ ਉਹਨਾਂ ਨੇ ਇੰਨਾ ਵੱਡਾ ਕਦਮ ਚੁੱਕਿਆ ਤੇ ਆਪਣੀ ਹੀ ਗੋਲੀ ਮਾਰ ਕੇ ਆਪਣੀ ਜਾਨ ਲੈ ਲਈ। ਇਹ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ। ਪੁਲਿਸ ਡੂੰਘਾਈ ਨਾਲ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਆਉਣ ਵਾਲੇ ਸਮੇਂ 'ਚ ਇਹ ਸਾਫ਼ ਹੋਵੇਗਾ ਕਿ ਜਸ਼ਨ ਨੇ ਖੁਦਕੁਸ਼ੀ ਕਿਉਂ ਕੀਤੀ ਤੇ ਆਖਿਰ ਉਹ ਕੀ ਕਾਰਨ ਸੀ ਜਿਸ ਕਾਰਨ ਉਹਨਾਂ ਨੂੰ ਇੰਨਾ ਖੌਫਨਾਕ ਕਦਮ ਚੁੱਕਣਾ ਪਿਆ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੀ ਅਪਡੇਟਸ ਲਈ ਦੇਖਦੇ ਰਹੋ punjab tak.